ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਾਈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕਈ ਦਿਨ ਹੋ ਗਏ ਸੀ ਵੀਡੀਓ ਨਹੀਂ ਪਈ, ਕੰਮ 'ਚ ਉਲਝੇ ਹੋਏ ਸੀ, ਜੀਰੀ ਲਾਉਂਦੇ ਸੀ ਤੇ ਜੀਰੀ ਆਪਣੀ ਲੱਗ ਗਈ। ਆਪਾਂ ਅੱਜ ਆਏ ਹੋਏ ਹਾਂ ਸੂਏ ਵਾਲੀ ਮੋਟਰ ਤੇ, ਜਿੱਥੇ ਪਨੀਰੀ ਬੀਜੀ ਸੀ। ਆ ਪਨੀਰੀ ਬੀਜੇ ਵਾਲਾ ਖੇਤ ਹੈ, ਇੱਥੇ ਪਨੀਰੀ ਬੀਜੀ ਸੀ। ਜੀਰੀ ਲੱਗੀ ਨੂੰ ਹੋ ਗਏ ਤਿੰਨ ਚਾਰ ਦਿਨ ਤੇ ਅੱਜ ਸੂਏ ਵਾਲੀ ਮੋਟਰ ਤੇ ਆਏ ਹੋਏ ਹਾਂ। ਸੁਖਰਾਜ, ਮੈਂ, ਸੋਨੀ, ਰਾਜੂ ਤੇ ਡੈਡੀ ਉਹ ਬੈਠਾ ਲਾਣੇਦਾਰ। ਤੇ ਹੁਣ ਪਾਉਂਦੇ ਆ ਲਿਫਾਫਾ ਕਾਗਜ਼, ਦੋਨਾਂ ਵੱਟਾਂ ਤੇ ਪਾ ਦੇਣਾ। ਵੈਸੇ ਉਰੇ ਕੋਈ ਡਰ ਤਾਂ ਹੈ ਨਹੀਂਗਾ ਪਾਣੀ ਪੂਣੀ ਦਾ, ਨਾ ਵੱਟ ਖੁਰਨ ਦਾ, ਕਿਉਂਕਿ ਵੱਟ ਤੁਰਨ ਵਾਸਤੇ ਫਿਰ ਬਾੜੀ ਪੱਕੀ ਹੋ ਜੂ। ਲਿਫਾਫਾ ਆਪਣੇ ਕੋਲੇ ਵਾਧੂ ਪਿਆ ਸੀ ਤੇ ਗੰਡੋਏ ਜ਼ਿਆਦੇ ਨੇ ਖੇਤ 'ਚ, ਉਸ ਕਰਕੇ ਖਾਲ ਦੇ ਵੱਟਾਂ ਜਿਹੜੀਆਂ ਰੌਣਾ ਜਿਹੀਆਂ ਹੋ ਜਾਂਦੀਆਂ ਨੇ ਤੇ ਪਾਣੀ ਰਸਤੇ 'ਚ ਖਰਾਬ ਹੋਣ ਲੱਗ ਜਾਂਦਾ। ਤੇ ਆ ਇੱਕ ਵੱਟ ਤੇ ਆ ਲਿਫਾਫਾ ਪਾ ਕੇ ਲੈ ਰਹੇ ਹਾਂ, ਇੱਕ ਵੱਟ ਆ ਦੂਜੀ ਦੇ ਉੱਪਰ ਪਿਆ ਲਿਫਾਫਾ, ਇਹਨੂੰ ਵੀ ਫਿਰ ਆਹ ਵੱਟ ਤੇ ਪਾ ਦਾਂਗੇ ਜਿੱਥੇ ਕੁ ਤੱਕ ਪਊਗਾ। ਆਹ ਮੇਰਾ ਖਿਆਲ ਆ ਵੀ ਡੇਢ ਕਿਆਰੇ ਦਾ ਮੱਥਾ ਪੈ ਜਾਣਾ ਕਿਆ ਲਿਫਾਫਾ। ਤੇ ਜੀਰੀ ਆਪਾਂ ਨੇ ਇੱਕ ਸੌ ਦਸ ਲਾਈ ਹੋਈ ਹੈ। ਤੇ ਜਿਹੜਾ ਲਿਫਾਫਾ ਪਾਉਣ ਦਾ ਤਰੀਕਾ ਆਪਣਾ ਉਹ ਹੈਗਾ ਵੀ ਦੂਹਰਾ ਲਿਫਾਫਾ ਕਰ ਲੈਣਾ ਤੇ ਆ ਦੂਹਰਾ ਲਿਫਾਫਾ ਕਰਕੇ ਉਹਦੇ ਵਿੱਚ ਪਾ ਦੇਣੀ ਆਪਾਂ ਨੇ ਮਿੱਟੀ। ਅੰਦਰਲੇ ਪਾਸੇ ਮਿੱਟੀ ਵਾਲਾ ਪਾਸਾ ਕਰਤਾ, ਬਾਹਰਲੇ ਪਾਸੇ ਆਪਾਂ ਨੇ ਹੇਠਾਂ ਦੱਬ ਕੇ ਉੱਪਰ ਮਿੱਟੀ ਪਾ ਦੇਣੀ ਆ, ਜਿਵੇਂ ਕਿ ਪਾ ਰਿਹਾ ਸੋਨੀ ਇੱਧਰ, ਪਿੱਛੇ ਰਾਜੂ ਮਿੱਟੀ ਲਾਉਂਦਾ ਆਉਂਦਾ। ਇੱਕਣ ਥੋੜ੍ਹਾ ਥੋੜ੍ਹਾ ਦੱਬ ਦੇਣਾ ਤੇ ਫਿਰ ਬਾਹਰਲੇ ਪਾਸਿਓਂ ਇਹ ਮਿੱਟੀ ਨੇ ਦੱਬਿਆ ਗਿਆ ਜਿਹੜਾ, ਉਹਨੇ ਉੜਨਾ ਨੀਗਾ, ਤੇ ਅੰਦਰਲੇ ਪਾਸੇ ਮਿੱਟੀ ਵਿੱਚ ਪਾਈ ਹੋਈ ਹੈ ਜਿਹੜੀ ਦੂਹਰਾ ਕਰਕੇ ਲਿਫਾਫਾ, ਉਹਨੇ ਉੜਨ ਨਹੀਂ ਦੇਣਾ। ਤੇ ਇੱਧਰੋਂ ਸੁਖਰਾਜ ਥੋੜ੍ਹਾ ਥੋੜ੍ਹਾ ਉਧੇੜਦਾ ਜਾ ਰਿਹਾ, ਮੈਂ ਉਹਦੇ ਵਿੱਚ ਮਿੱਟੀ ਪਾਉਣਾ, ਸੋਨੀ ਤੇ ਰਾਜੂ ਸਹੀ ਕਰਕੇ ਦੱਬਦੇ ਆ ਰਹੇ ਨੇ। ਤੇ ਉਹ ਲਿਫਾਫਾ ਦੇਖੋ, ਪਿੱਛੇ ਨਿਗਾਹ ਮਾਰੋ ਵੀ ਐਨ ਸਾਫ਼ ਹੈ। ਇਹਦੇ ਦੋ ਫਾਇਦੇ ਨੇ ਲਿਫਾਫੇ ਦੇ, ਇੱਕ ਤਾਂ ਵੱਟ ਨਹੀਂ ਬਿਲਕੁਲ ਵੀ ਖੁਰਦੀ, ਦੂਜਾ ਕੋਈ ਘਾਹ ਫੂਸ ਨਹੀਂ ਹੁੰਦਾ ਹੈਗਾ ਵੱਟਾਂ ਤੇ। ਤਾਂ ਕਰਕੇ ਆਪਾਂ ਖਾਲ ਦੇ ਉੱਤੇ ਪਾਉਣਾ, ਤੁਰਨ ਵਾਲੀ ਵੱਟ ਵੀ ਇਹੀ ਹੈ। ਵੈਸੇ ਤਾਂ ਪੱਕੀ ਹੋ ਗਈ, ਮਿੱਟੀ ਲਾਈ ਨੂੰ ਹੋ ਗਏ ਚਾਰ ਪੰਜ ਦਿਨ ਤੇ ਤੁਰਦੇ ਆ ਇਹਦੇ ਉੱਤੇ। ਤੇ ਹੁਣ ਪਾਈਏ ਲਿਫਾਫਾ ਨਾਲ ਹੁੰਦੇ, ਫਿਰ ਜੁੜੇ ਰਹੋ ਵੀਡੀਓ ਨਾਲ। ਪਾਤਾ ਜੀ ਵੱਟ ਤੇ ਕਾਗਜ਼, ਇੱਕ ਵੱਟ ਤੇ ਪੈ ਗਿਆ ਤੇ ਆ ਦੂਜੀ ਵੱਟ ਤੇ ਕਾਗਜ਼ ਉੱਪਰ ਪਿਆ। ਇਹ ਕਿਆਰਾ ਭਰਨਾ ਸੀ ਪਾਣੀ ਦਾ, ਮਤਲਬ ਕਿ ਜੀਰੀ ਵਾਲਾ ਕਿਆਰੇ ਨੂੰ ਪਾਣੀ ਲਾਉਣਾ ਸੀ, ਤਾਂ ਕਰਕੇ ਆਪਾਂ ਨੇ ਪਾਇਆ ਨਹੀਂ ਗਾ ਕਿਆਰਾ ਖਾਲ ਤੇ ਕਾਗਜ਼, ਉਹ ਪਾਵਾਂਗੇ ਕੱਲ੍ਹ ਨੂੰ। ਮੋਟਰ ਅੱਜ ਛੇ ਦਿਨਾਂ ਬਾਅਦ ਚਲਾਈ ਹੈ ਤਕਰੀਬਨ। ਮੀਂਹ ਪੈਣ ਵਾਲਾ ਜਿਸ ਦਿਨ ਮੀਂਹ ਪਿਆ ਸੀ ਉਸ ਤੋਂ ਇੱਕ ਦਿਨ ਪਹਿਲਾਂ ਆਪਣੀ ਜੀਰੀ ਦਾ ਕੱਦੂ ਹੋ ਗਿਆ ਸੀ, ਜੀਰੀ ਉਦੋਂ ਬਾਅਦ ਲੱਗਿਆ ਕਿਆਰਾ, ਤੇ ਅੱਜ ਛੇਵੇਂ ਦਿਨ ਮੋਟਰ ਚਲਾਈ ਹੈ। ਗੁਰਦੁਆਰਾ ਸਾਹਿਬ ਵਾਲੀ ਮੋਟਰ ਨੂੰ ਵੀ ਤਕਰੀਬਨ ਖੜੀ ਨੂੰ ਛੇ ਦਿਨ ਹੋ ਗਏ, ਬੁਰਜ ਵਾਲੀ ਮੋਟਰ ਨੂੰ ਵੀ ਖੜੀ ਨੂੰ ਛੇ ਦਿਨ ਹੋ ਗਏ। ਤੇ ਇੱਕ ਲਾਈਟ ਬਹੁਤ ਆਉਂਦੀ ਹੈ ਹੁਣ ਆਪਣੇ, ਤਕਰੀਬਨ ਚੌਵੀ ਘੰਟੇ ਲਾਈਟ ਰਹਿੰਦੀ ਹੈ ਮੋਟਰ ਤੇ।
ਜਦ ਮਰਜ਼ੀ ਆ ਕੇ ਦੱਬ ਲਓ ਸੁੱਚ, ਜਦ ਮਰਜ਼ੀ ਬੰਦ ਕਰ ਦਿਓ, ਤੇ ਉਹਦੇ ਨਾਲ ਪਾਣੀ ਵੀ ਸੇਵ ਹੁੰਦਾ ਤੇ ਵੱਧ ਲਾਈਟ ਲੈਣ ਨਾਲ ਲਾਈਟ ਵੀ ਸੇਵ ਹੁੰਦੀ ਹੈ, ਕਿਉਂਕਿ ਜਿੰਨੀ ਕੁ ਲੋੜ ਹੁੰਦੀ ਆ ਉਨੀ ਕੁ ਮੋਟਰ ਚਲਾ ਲੈਂਦਾ ਬੰਦਾ ਦਿਨ 'ਚ, ਤੇ ਰਾਤ ਨੂੰ ਲੋੜ ਨਹੀਂ ਪੈਂਦੀ ਹੈਗੀ। ਅੱਗੇ ਹੁੰਦਾ ਸੀਗਾ ਵੀ ਸਾਰੇ ਕਿਆਰਿਆਂ ਨੂੰ ਖੁੱਲ੍ਹਾ ਛੱਡ ਕੇ ਮੋਟਰ ਦੀ ਆਟੋਮੈਟਿਕ ਲਾ ਦਿੰਦੇ ਸੀ। ਹੁਣ ਬਸ ਆਹ ਕਿਆਰੇ 'ਚ ਪਾਣੀ ਪਾਉਣਾ, ਨੱਕਾ ਲਾਤਾ, ਉਹ ਤੁਹਾਡੇ ਸਾਹਮਣੇ ਲੱਗਿਆ ਹੋਇਆ। ਨੱਕਾ ਲਾ ਕੇ ਇਹਨੂੰ ਦੇਖ ਕੇ ਅੱਧਾ ਘੰਟੇ ਬਾਅਦ ਪਾਣੀ ਬੰਦ ਕਰ ਦੇਣਾ, ਅੱਧੇ ਘੰਟੇ ਬਾਅਦ ਪਾਣੀ ਬੰਦ ਕਰ ਦਿਆਂਗੇ। ਫਿਰ ਕੱਲ੍ਹ ਨੂੰ ਪਾਵਾਂਗੇ ਲਿਫਾਫਾ। ਹੁਣ ਗੁੱਡਣੀ ਹਲਦੀ। ਹਲਦੀ 'ਚ ਕਬਾੜ ਬਹੁਤ ਹੋ ਗਿਆ ਜੀਰੀ ਲਾਉਣ ਕਰਕੇ, ਇੱਧਰ ਧਿਆਨ ਹੀ ਨਹੀਂ ਹੋਇਆ। ਤੇ ਹੁਣ ਕੱਢੂ ਰਾਜੂ ਇਹ ਜੋ ਕੱਖ, ਤੇ ਉਹ ਖਾਂਦਾ ਬੈਠਾ ਰੋਟੀ। ਰੋਟੀ ਲਿਆਇਆ ਸੀ ਸੁਖਰਾਜ ਤੇ ਲਾਣੇ ਦਾ, ਰੋਟੀ ਲਿਆਂਦੀ ਸੀ ਇਹਨਾਂ ਨੇ, ਤੇ ਮੈਂ ਜਾਣਾ ਘਰੇ ਹੁਣ ਰੋਟੀ ਖਾਣ। ਘਰੇ ਜਾ ਕੇ ਆਪਾਂ ਵੀ ਚੱਲਦੇ ਹਾਂ ਘਰੇ, ਰੋਟੀ ਖਾਂਦੇ ਹਾਂ ਤੇ ਦੁਬਾਰੇ ਲਿਆਵਾਂਗੇ ਰਾਜੂ ਦੀ ਚਾਹ, ਤੇ ਜਦ ਤੱਕ ਰਾਜੂ ਉਰੇ ਕੰਮ ਕਰੂਗਾ। ਤੇ ਚੱਲ ਵੀ ਸੁਖਰਾਜ ਚੱਲੀਏ। ਚਲੋ ਚੱਲ ਰਾਜੇ, ਆਹ ਹਲਦੀ ਵਾਲਾ ਕੰਮ ਕਰ ਲਈ ਪੁੱਤ, ਠੀਕ ਹੈ। ਪਹਿਲਾਂ ਫਿਰ ਕੀ ਪਤਾ ਹੁੰਦਾ ਕਣੀਆਂ ਆ ਜਾਣਗੀਆਂ, ਫਿਰ ਉਹਦੇ ਵਾਂਗੂ ਮੀਂਹ ਪੈ ਗਿਆ, ਪਹਿਲਾਂ ਭਰਤੀ ਹਲਦੀ, ਫਿਰ ਮੀਂਹ ਪੈ ਗਿਆ, ਪਾਣੀ ਜ਼ਿਆਦਾ ਹੋ ਗਿਆ। ਸਾਡੇ ਉਰੇ ਮੀਂਹ ਇੰਨਾ ਜ਼ਿਆਦਾ ਪੈ ਗਿਆ ਸੀ ਵੀ ਪਾਣੀ ਸਾਰਾ ਚੱਲਣ ਲੱਗ ਗਿਆ ਸੀ, ਮਤਲਬ ਕਿ ਵੱਟਾਂ ਭੰਨਤੀਆਂ ਸੀ ਮੀਂਹ ਨੇ, ਬਹੁਤ ਜ਼ਿਆਦਾ ਮੀਂਹ ਪਿਆ ਆਪਣੇ ਏਰੀਏ 'ਚ। ਤੇ ਅੱਜ ਟਾਵੀਆਂ ਟਾਵੀਆਂ ਜਿਹੀਆਂ ਮੋਟਰਾਂ ਚੱਲੀਆਂ ਨੇ, ਹਜੇ ਤਾਂ ਛਿੰਦੇ ਉਹਨਾਂ ਦੀਆਂ ਮੋਟਰਾਂ ਵੀ ਖੜੀਆਂ ਨੇ, ਤੇ ਆਪਣੀ ਮੋਟਰ ਵੀ ਅੱਜ ਚੱਲੀ ਆ। ਉਹ ਸਾਹਮਣੇ ਵਾਲੀ ਮੋਟਰ ਇੱਕ ਚੱਲਦੀ ਹੈ, ਇੱਕ ਉਹ ਚੱਲਦੀ ਹੈ, ਬਸ ਦੋ ਹੀ ਮੋਟਰਾਂ ਚੱਲਦੀਆਂ ਨੇ ਇੱਥੇ ਏਰੀਏ 'ਚ, ਹੋਰ ਕੋਈ ਮੋਟਰ ਨਹੀਂ ਚੱਲਦੀ ਹੈਗੀ। ਤੇ ਚਲੋ ਚੱਲੀਏ ਘਰ ਨੂੰ, ਫੇਰ ਆਵਾਂਗੇ ਦੁਬਾਰੇ ਖੇਤ। ਚਾਹ ਲੈ ਕੇ ਆਇਆ ਸੀ ਰਾਜੂ ਦੀ, ਚਾਹ ਪੀ ਲਈ। ਚਾਹ ਪੀ ਕੇ ਰਾਜੂ ਨੇ ਕਰਤਾ ਹਲਦੀ ਦਾ ਕੰਮ ਪੂਰਾ, ਕਬਾੜ ਕੱਢਤਾ ਹਲਦੀ ਚੋਂ ਤੇ ਹਲਦੀ ਕਰਤੀ ਐਨ ਸਾਫ਼। ਤੇ ਆਪਾਂ ਇੱਕ ਕਿਆਰੇ 'ਚ ਮੋਟਰ ਚਲਾਈ ਸੀ ਅੱਧਾ ਘੰਟਾ, ਚਲਾ ਕੇ ਮੋਟਰ ਕਰਤੀ ਬੰਦ, ਤੇ ਲਾਈਟ ਹੁਣ ਵੀ ਹੈਗੀ ਆ, ਤੇ ਮੋਟਰਾਂ ਬਹੁਤ ਘੱਟ ਚੱਲਦੀਆਂ ਨੇ, ਲਾਈਟ ਹੁਣ ਵੀ ਹੈਗੀ ਆ। ਤੇ ਹੁਣ ਚੱਲੀਏ ਜੀ ਘਰ ਨੂੰ, ਟਾਈਮ ਤਕਰੀਬਨ ਦੁਪਹਿਰ ਦਾ ਡੇਢ ਵੱਜ ਗਿਆ। ਹੁਣ ਛਕੀਏ ਪ੍ਰਸ਼ਾਦੇ ਤੇ ਫਿਰ ਚੱਲਾਂਗੇ ਸਬਜ਼ੀ ਤੋੜਨ, ਕੱਦੂ ਤੇ ਪੇਠਾ ਸ਼ਾਮ ਨੂੰ ਤੋੜਾਂਗੇ। ਤੇ ਫਿਰ ਜੁੜੇ ਰਹੋ ਵੀਡੀਓ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅੱਜ ਸਬਜ਼ੀ ਦੀ ਝਲਕ। ਚੱਲੀਏ, ਚੱਲ ਵੀ ਸੱਜਣ। ਹਾਂਜੀ ਬਈ, ਆ ਗਏ ਜੀ ਖੂਹ ਵਾਲੀ ਮੋਟਰ ਤੇ ਸਬਜ਼ੀ ਵਾਲੀ ਤੇ। ਤੇ ਇੱਧਰ ਕੱਦੂ ਤੇ ਇੱਧਰ ਪੇਠਾ ਤੋੜਨ ਲੱਗੀ ਹੈ ਲੇਬਰ, ਨਾਲ ਸੋਨੀ ਆ, ਨਾਲ ਰਾਜੂ ਆ। ਤੇ ਇੱਧਰਲੇ ਪਾਸੇ ਵੀ ਪੇਠਾ। ਪੇਠੇ ਦੀ ਅੱਜ ਦੂਜੀ ਤੜਾਈ ਆ, ਕੱਦੂਆਂ ਦੀ ਤੀਜੀ ਆ। ਪੇਠੇ ਦਾ ਕੰਮ ਉਹਨਾਂ ਨੇ ਹੁਣੇ ਸ਼ੁਰੂ ਕੀਤਾ, ਕੱਦੂ ਤੋੜ ਲਏ। ਕੱਦੂਆਂ ਦਾ ਰੇਟ ਕਾਫੀ ਜ਼ਿਆਦਾ ਹੈ ਤੇ ਨਾਲ ਦੀ ਨਾਲ ਝਾੜ ਘੱਟ ਹੈ ਹਜੇ ਹਜੇ ਮਤਲਬ ਇਸ ਵਾਰੀ ਅੱਜ ਕੱਲ੍ਹ ਝਾੜ ਘੱਟ ਹੈ। ਤੇ ਇਹ ਕੱਦੂਆਂ ਦਾ ਮੇਰਾ ਖਿਆਲ ਹੈ ਵੀ ਹਜੇ ਇੱਕ ਕੁਇੰਟਲ ਹੋਇਆ ਕੱਦੂ ਦਾ, ਆਹੀ ਹੋਏ ਨੇ ਲਗਭਗ ਕੁਇੰਟਲ ਕੇ ਹੋਇਆ ਜੀ। ਤੇ ਇਹ ਕੁਦਰਤ ਵਾਲੇ ਦੇ ਬਸ ਆ ਝਾੜ। ਤੇ ਪੇਠਾ ਹੁਣ ਸ਼ੁਰੂ ਕੀਤਾ, ਤੇ ਹੁਣ ਭਰਾਂਗੇ ਪੇਠੇ ਦੇ ਲਿਫਾਫੇ। ਉਧਰੋਂ ਕੱਦੂਆਂ ਦੇ ਚਾਰ ਭਰ ਲਏ ਤੇ ਉਧਰ ਹੁਣ ਦੂਜੀ ਫਾਂਟ ਮੋੜ ਲਈ ਸੋਨੀ ਉਹਨਾਂ ਨੇ। ਟਾਈਮ ਤਕਰੀਬਨ ਵੱਜ ਗਏ ਜੀ ਸਾਢੇ ਪੰਜ, ਅਸੀਂ ਲੱਗੇ ਸੀ ਚਾਰ ਵਜੇ। ਚਾਰ ਵਜੇ ਲੱਗੇ ਸੀਗੇ ਤੋੜਨ ਸਬਜ਼ੀ। ਤੇ ਕੱਦੂਆਂ 'ਚ ਥੋੜ੍ਹਾ ਜਿਹਾ ਫਲ ਘੱਟ ਹੈ, ਟਾਈਮ ਘੱਟ ਲੱਗਿਆ, ਘੰਟਾ ਕੀ ਲੱਗਿਆ। ਵੈਸੇ ਤਾਂ ਹੁਣ ਤਿੰਨ ਘੰਟੇ ਲੱਗ ਜਾਂਦੇ ਸੀਗੇ ਅੱਗੇ, ਅੱਜ ਇੱਕ ਘੰਟਾ ਹੀ ਲੱਗਿਆ। ਲੇਬਰ ਅੱਜ ਪੈ ਦੂਜੇ ਦਿਨ ਆਈ ਹੈ। ਪਹਿਲੀ ਇੱਕ ਵਾਰੀ ਪੇਠੇ ਦੀ ਤੜਾਕ ਦੀ ਲੇਬਰ ਪਰਸੋਂ, ਤੇ ਕੱਦੂਆਂ 'ਚ ਅੱਜ ਪਹਿਲੇ ਦਿਨ ਆਈ ਹੈ ਲੇਬਰ ਵਾਲੇ। ਤੇ ਅੱਜ ਆਪਾਂ ਨੇ ਪਹਿਲਾਂ ਆਪਾਂ ਤੋੜ ਲੈਂਦੇ ਸੀਗੇ ਕੱਦੂ, ਤੇ ਪੇਠਾ ਕਾਫੀ ਜ਼ਿਆਦਾ ਸੀ। ਪੇਠੇ ਦੀ ਇੱਕ ਤੜਾਈ ਤੋੜਤੀ ਲਗਭਗ ਮੇਰੇ ਖਿਆਲ ਉਹਦੇ ਚਾਲੀ ਲਿਫਾਫੇ ਭਰ ਗਏ ਸੀ, ਪੈਂਤੀ, ਇੱਕ ਛੇ ਇੱਕ ਇਕਤਾਲੀ, ਇਕਤਾਲੀ ਲਿਫਾਫੇ ਤਕਰੀਬਨ ਤੀਹ ਤੋਂ ਬੱਤੀ ਕਿੱਲੋ, ਪੈਂਤੀ ਕਿੱਲੋ, ਤੀਹ ਤੋਂ ਬੱਤੀ ਕਿੱਲੋ, ਪੱਚੀ ਕਿੱਲੋ ਤੋਂ ਲੈ ਕੇ ਤੀਹ ਇਕੱਤੀ ਕਿੱਲੋ ਦਾ ਇੱਕ ਲਿਫਾਫਾ ਹੁੰਦਾ। ਰੇਟ ਪੇਠੇ ਦਾ ਵੀ ਤੇਜ਼ ਆ, ਉਹ ਵੀ ਨਹੀਂ ਤੁਰਦਾ ਹੈਗਾ। ਰੇਟ ਪੇਠੇ ਦਾ ਵੀ ਵਧੀਆ, ਉਹ ਵੀ ਨਹੀਂ ਤੁਰਦਾ। ਰਾਜੂ ਵੀ ਵਜਨ ਬਾਹਲਾ ਸਿਰ ਤੇ ਰੱਖ ਕੇ ਤੁਰਦਾ, ਪੂਰਾ ਫੁੱਲ ਭਰ ਕੇ ਟੋਕਰਾ ਲਿਆਉਂਦਾ। ਪੇਠਾ ਇੱਕ ਤੋਂ ਵੱਧ ਨਹੀਂ ਚੱਕਿਆ ਜਾਂਦਾ, ਦੂਜੇ ਹੱਥ ਚੱਕਣਾ ਪੈਂਦਾ, ਫਿਰ ਉਹ ਟੁੱਟਦਾ ਨਹੀਂਗਾ। ਆਉਂਦਾ ਟੋਕਰਾ ਭਰੀ ਪੂਰਾ ਫੁੱਲ ਭਰੀਏ ਬਈ। ਕਹਿ ਭਰ ਗਏ ਪੇਠੇ ਦੇ ਤਿੰਨ। ਪੇਠੇ ਦਾ ਝਾੜ ਵਧੀਆ। ਮੇਰਾ ਖਿਆਲ ਆ ਸਾਨੂੰ ਐ ਸੀਗਾ ਵੀ ਇੰਨਾ ਹੋਣਾ ਨੀਗਾ ਬਈ ਛੇਤੀ ਨਹੀਂ ਟੁੱਟਣਾ। ਅੱਜ ਪਰਸੋਂ ਤੋੜਿਆ ਸੀ ਆਪਾਂ ਸ਼ਾਮ ਨੂੰ, ਚੌਥੇ ਸ਼ਾਮ ਨੂੰ ਤੋੜਿਆ ਸੀ ਹੈ ਨਾ। ਅੱਜ ਸ਼ਾਮ ਫਿਰ ਚੌਥੇ ਦਿਨ ਫਿਰ ਤੋੜਨ ਲੱਗ ਗਏ, ਦੂਜੀ ਤੜਾਈ ਤੋੜ ਰਹੇ ਹਾਂ ਪੇਠੇ ਦਾ, ਤੇ ਵਧੀਆ ਨਿਕਲ ਰਿਹਾ। ਬਾਕੀ ਬਾਬੇ ਦੀ ਕਿਰਪਾ। ਦੇਖਦੇ ਹਾਂ ਅੱਗੇ ਅੱਗੇ ਨਾਲ ਨਾਲ ਜੁੜੇ ਰਹੋ ਵੀ ਕਿਵੇਂ ਚੱਲ ਰਿਹਾ ਕੰਮ। ਤੇ ਭਰ ਦਈਏ ਲਿਫਾਫੇ। ਟੁੱਟ ਗਿਆ ਜੀ, ਸਬਜ਼ੀ ਦਾ ਕੰਮ ਮੁੱਕ ਗਿਆ। ਢਾਈ ਘੰਟੇ ਲੱਗ ਗਏ। ਕੱਦੂ ਦਾ ਬਾਹਲਾ ਝਾੜ ਘੱਟ ਆ ਤੇ ਪੇਠਾ ਵਧੀਆ ਹੋ ਗਿਆ। ਪੇਠੇ ਦੇ ਕਿਆ ਲਿਫਾਫੇ ਹੋ ਗਏ ਓਏ? ਬਾਰਾਂ ਬਾਰਾਂ ਲਿਫਾਫੇ ਪੇਠੇ ਦੇ ਹੋ ਗਏ ਤੇ ਕੱਦੂ ਦੇ ਚਾਰ ਹੀ ਹੋਏ ਨੇ। ਕੱਦੂ ਨੂੰ ਫੁੱਲ ਬਹੁਤ ਸੋਹਣਾ ਆਇਆ ਹੋਇਆ, ਪਰ ਫਲ ਨਹੀਂ ਆ ਰਿਹਾ। ਹੁਣ ਹੌਲੀ ਹੌਲੀ ਵਧੂ। ਪਹਿਲਾਂ ਲੋ ਵਾਲੀ ਚੱਲਦੀ ਸੀਗੀ ਤੇ ਹੁਣ ਇੱਕਦਮ ਮੀਂਹ ਕਾਫੀ ਜ਼ਿਆਦਾ ਪੈ ਗਿਆ। ਮੀਂਹ ਨੇ ਵੀ ਧੱਕਾ ਬਹੁਤ ਮਾਰਤਾ ਬੇਲਾਂ ਨੂੰ। ਪੇਠੇ ਦੀਆਂ ਬੇਲਾਂ ਵੀ ਬਹੁਤ ਸੁੱਕ ਗਈਆਂ ਵਿੱਚ। ਦੇਖੋ ਪੇਠੇ ਦੀਆਂ ਬੇਲਾਂ ਜਿਵੇਂ ਖਰਾਬ ਹੋਣ ਲੱਗ ਗਈਆਂ, ਮੀਂਹ ਨਾਲ ਸੁੱਕ ਗਈਆਂ ਬੇਲਾਂ, ਤੇ ਨਾਲ ਫਲ ਵੀ ਗਲਦਾ ਵਿੱਚ ਵਿੱਚ ਪੇਠੇ ਦਾ। ਇਹ ਸਾਰਾ ਪਾਣੀ ਦਾ ਕਾਰਨ ਹੈ ਵੀ ਜਿਹੜਾ ਫਲ ਗਲਦਾ। ਇੱਕਣ ਬੇਲਾਂ ਖਰਾਬ ਹੋ ਗਈਆਂ ਕਾਫੀ, ਫਿਰ ਵਿੱਚ ਠੀਕ ਵੀ ਨੇ, ਇੱਕਣ ਫਲ ਖਰਾਬ ਹੋ ਗਿਆ, ਬਹੁਤ ਗਲ ਗਿਆ ਫਲ।
ਆਹ ਦੋ ਕੁ ਤਿੰਨ ਕੁ ਵਿੱਘੇ ਸਾਨੂੰ ਜ਼ਿਆਦਾ ਧੱਕਾ ਲੱਗਿਆ। ਇੱਧਰਲੇ ਪਾਸੇ ਠੀਕ ਹੈ, ਉੱਧਰਲੇ ਪਾਸੇ ਵੀ ਠੀਕ ਹੈ ਫਲ ਬੇਲ, ਉੱਧਰਲੇ ਪਾਸੇ ਵਧੀਆ, ਇੱਧਰਲੇ ਪਾਸੇ ਘੱਟ ਆ। ਉੱਧਰਲੇ ਪਾਸੇ ਵਧੀਆ ਬੇਲ, ਇੱਧਰਲੇ ਪਾਸੇ ਥੋੜ੍ਹਾ ਜਿਹਾ ਪਾਣੀ ਨੇ ਜ਼ਿਆਦਾ ਧੱਕਾ ਮਾਰਿਆ। ਉੱਧਰੋਂ ਪਾਣੀ ਜਲਦੀ ਨਿਕਲ ਗਿਆ ਸੀ ਮੀਂਹ ਦਾ, ਇੱਧਰੋਂ ਥੋੜ੍ਹਾ ਜਿਹਾ ਟਾਈਮ ਲੱਗਿਆ ਕਿਉਂਕਿ ਫਿਰ ਸਾਰਾ ਪਾਣੀ ਇਕੱਠਾ ਨਿਕਲਦਾ ਨਹੀਂ ਸੀ, ਮੀਂਹ ਕਾਫੀ ਜ਼ਿਆਦਾ ਸੀ ਤਾਂ ਕਰਕੇ। ਪਹਿਲਾਂ ਕੱਦੂਆਂ ਦਾ ਪਾਣੀ ਕੱਢਿਆ, ਉੱਧਰਲੇ ਉੱਪਰਲੇ ਖੱਤੇ ਦਾ ਨਿਕਲ ਗਿਆ, ਖਾਲ ਬਾਹਲਾ ਭਰਿਆ ਹੋਇਆ ਸੀ, ਪਾਣੀ ਚੱਲਦਾ ਸੀਗਾ, ਫਿਰ ਆਏ ਦਾ ਪਾਣੀ ਦੂਜੇ ਦਾ ਨਿਕਲਿਆ, ਤਾਂ ਕਰਕੇ ਪਾਣੀ ਜ਼ਿਆਦਾ ਧੱਕਾ ਮਾਰ ਗਿਆ। ਪਰ ਬਾਬੇ ਦੀ ਕਿਰਪਾ ਨਾਲ ਫੇਰ ਦੁਬਾਰਾ ਫੁੱਲ ਆਉਣਾ ਸ਼ੁਰੂ ਹੋ ਗਿਆ। ਆਹ ਦੇਖੋ ਫੁੱਲ ਆਉਂਦਾ ਦੁਬਾਰੇ ਫੇਰ। ਕੱਲ੍ਹ ਸਪਰੇਅ ਕਰੀ ਹੈ ਤਾਕਤ ਦੀ, ਤੇ ਵੈਸੇ ਤਾਂ ਆਪਾਂ ਜ਼ਿਆਦਾ ਸਪਰੇਹਾਂ ਕਰਦੇ ਨਹੀਂ ਕੱਦੂ ਤੇ ਪੇਠੇ ਦੀਆਂ, ਕੋਈ ਬਾਹਲੀਆਂ ਸਪਰੇਹਾਂ ਕਰਨ ਦੀ ਲੋੜ ਨਹੀਂ ਹੈਗੀ, ਨਾ ਕੋਈ ਤਾਕਤ ਦੀ ਸਪਰੇਅ ਕਰਨ ਦੀ ਲੋੜ ਹੈ। ਜੇ ਜ਼ਿਆਦਾ ਤਾਕਤ ਦੀਆਂ ਸਪਰੇਹਾਂ ਕਰਦੇ ਹਾਂ ਤਾਂ ਫਿਰ ਬੇਲ ਜ਼ਿਆਦਾ ਮੱਲ ਜਾਂਦੀ ਹੈ, ਤਾਂ ਕਰਕੇ ਫਲ ਘੱਟ ਆਉਂਦਾ, ਇਹ ਵੀ ਇੱਕ ਚੱਕਰ ਹੈ। ਕੱਦੂ ਤੇ ਪੇਠਾ ਇਹਦੀਆਂ ਬੇਲਾਂ ਜ਼ਿਆਦਾ ਮਲਦੀਆਂ ਨੇ। ਬਸ ਹੁਣ ਡੀ ਏ ਪੀ ਪਾਉਣਾ ਕੱਲ੍ਹ ਨੂੰ, ਇੱਧਰਲੇ ਖੱਤੇ 'ਚ ਇੱਕ ਥੈਲਾ ਡੀ ਏ ਪੀ ਦਾ ਪਾ ਦਾਂਗੇ। ਛੇ ਕੁ ਵਿੱਘੇ ਥਾਂ, ਛੇ ਸੱਤ ਸਾਢੇ ਕੁ ਛੇ ਵਿੱਘੇ ਥਾਂ ਇਹ 'ਚ ਇੱਕ ਥੈਲਾ ਡੀ ਏ ਪੀ ਦਾ ਕੱਲ੍ਹ ਨੂੰ ਪਾ ਦਾਂਗੇ। ਤੇ ਚਲੋ ਹੋ ਗਈ ਪੈਕਿੰਗ ਸਾਰੀ ਸਬਜ਼ੀ ਦੀ। ਤੇ ਉਹ ਆ ਗਿਆ ਰੇੜਾ ਲੈ ਕੇ ਬਾਪੂ, ਹੁਣ ਰੇੜਾ ਉਰੇ ਲੈ ਕੇ ਆਉਂਦੇ ਨੇ, ਰੇੜੇ ਤੇ ਕਰਦੇ ਆ ਲੋਡ, ਫਿਰ ਚੱਲਦੇ ਆ ਘਰ ਨੂੰ। ਟਾਈਮ ਤਕਰੀਬਨ ਪੌਣੇ ਸੱਤ ਵੱਜ ਗਏ। ਆਪਾਂ ਕਿੰਨੇ ਵਜੇ ਲੱਗੇ? ਚਾਰ ਵਜੇ, ਚਾਰ ਵਜੇ ਲੱਗੇ ਤੇ ਪੌਣੇ ਸੱਤ ਵੱਜ ਗਏ। ਦਸ ਪੰਦਰਾਂ ਮਿੰਟ ਤੋੜੇ ਨੂੰ ਵੀ ਹੋ ਗਏ, ਢਾਈ ਘੰਟੇ ਲੱਗ ਗਏ ਪੂਰੇ। ਤੇ ਚਲੋ ਹੁਣ ਲੋਡਿੰਗ ਕਰੀਏ ਜਿਹੜੀ ਸਬਜ਼ੀ ਤੋੜੀ ਆਪਾਂ ਨੇ। ਚੱਲ ਪਿਆ ਪਿੱਛੇ।
ਆਪਾਂ ਨਾਲ ਲਾ ਕੇ ਢਾਈ ਘੰਟੇ ਕੱਦੂ ਘੱਟ ਤਾਂ ਢਾਈ ਘੰਟੇ ਲੱਗੇ ਹੁੰਦਾ, ਜੇ ਕੱਦੂ ਜਾ ਰਹੇ ਹੋਵੇ ਤਾਂ ਕੱਦੂ ਕਿੰਨਾ ਨਿਕਲੇਗਾ। ਹਾਂ, ਸਰਨਾ ਤਾਂ ਸਾਰੇ ਚ ਪੈਂਦਾ ਨਹੀਂ, ਚਾਹੇ ਕੱਦੂ ਘੱਟ ਹੈ ਚਾਹੇ ਵੱਧ ਹੈ।
ਪਹਿਲੀ ਉਡਾਣੀ ਡੀਏਪੀ ਦਾ ਥੈਲਾ ਪਾ ਦੋ ਉੱਪਰ, ਇੱਕ ਮਾਰ ਲਿਆ ਬੋਤਲ ਦੀ ਸਪਰੇਅ ਸਾਰੇ ਖੇਤ 'ਚ ਇੱਕ ਹੀ ਸਪਰੇਅ ਕਰਾ ਦੇਣਾ ਨਾ।
ਕੋਈ ਨਹੀਂ ਡਰ ਲੱਗਦਾ।
ਦੇਖਿਆ ਰੰਗ ਬਹੁਤ ਸੋਹਣਾ ਦਾ,
ਹੂੰ ਆ ਕਿੱਥੇ ਕਿੱਥੇ ਲੱਗਦਾ।
ਲਾਲ ਤੇ ਖੁੱਲ੍ਹਾ ਰੰਗ
ਨਹੀਂ, ਤਾਂ ਪਹਿਲੀ ਮਿਰਚਾਂ ਖਾਣ ਲੱਗੀ ਤਾਂ।
ਖਰਬੂਜਿਆਂ ਵਰਗਾ। ਇੱਧਰ ਵੀ ਇੱਧਰ।
ਲਓ ਜੀ, ਸਬਜ਼ੀ ਘਰੇ ਲਿਆਂਦੀ ਸੀ ਤੇ ਉਧਰ ਲੱਗ ਗਈ ਛੱਬੀ ਦੀ ਪਨੀਰੀ ਭਿਉਣ। ਪਹਿਲਾਂ ਪਨੀਰੀ ਭਿਉਂਤੀ ਇੱਕ ਸੌ ਛੱਬੀ ਦੀ ਤੇ ਉਹਨੂੰ ਟਾਈਮ ਲੱਗ ਗਿਆ। ਤੇ ਹੁਣ ਆਪਾਂ ਗੱਡੀ 'ਚ ਕਰ ਰਹੇ ਹਾਂ ਲੋਡ ਸਬਜ਼ੀ। ਟਾਈਮ ਤਕਰੀਬਨ ਵੱਜ ਗਏ ਜੀ ਸਾਢੇ ਅੱਠ, ਅੱਠ ਵੱਜ ਕੇ ਵੀਹ ਮਿੰਟ ਹੋ ਗਏ। ਤੇ ਚਲੋ ਕਰੀਏ ਲੋਡ ਸਬਜ਼ੀ।
ਜਾਂਦੇ ਹੋ ਮੇਰੇ ਫਾਲੋਅਰ ਕਿੰਨੇ?
ਕਿੰਨੇ?
ਇਹਦੇ 'ਚ ਕੀ ਆ?
उसमें ਜੀਰੀ ਹੈ ਜੀ।
ਜੀਰੀ ਭਿਉਂਤੀ ਧੋਣੀ ਨਾ ਭਿਉਂਤੀ
ਭਿਗੋ ਹਾਂ, ਆਏ ਚੱਕ ਲੋ, ਸਾਨੂੰ ਆਸਾਨ ਰਹੇਗਾ।
ਇਹ ਫੋਨ ਲੱਗਣ ਲੱਗਿਆ
ਹਾਂ, ਉਹਨੇ ਫਿਰ ਖਾਦ ਬਣਾਉਣਾ ਲੱਗ।
ਫਿਰ ਉਹੀ ਸੱਦ ਲਿਆ। ਕਿਆ ਦੇਖੋ
अमन भाई, कौन रेड़ा कहाँ चक लो,
ਰੇੜਾ ਫਾੜੀ ਮੂਹਰੋਂ
फोन जेब ਤੇ ਰੱਖੋ।
ਫੋਨ ਜੇਬ 'ਚ ਰੱਖ।
ਲਾ ਲਾ ਦੇ ਗੱਲ।
ਲਓ ਜੀ, ਕਰਤੀ ਸਬਜ਼ੀ ਲੋਡ। ਤੇ ਚਲੋ ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਆਪਣੇ ਇੱਥੇ ਤੱਕ ਹੀ ਸੀ। ਸਾਡੀਆਂ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।